ਬਖਸ਼ਿਸ਼ ਕੀਤੀ ਹੈ। ਗੁਰਬਾਣੀ ਦਾ ਜੋ ਇਹ ਪਾਵਨ ਸ਼ਬਦ ਹੈ, ਸਨਕ ਸਨੰਦ ਮਹੇਸ਼ ਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਣਾ। ਸਨਕ ਸਨੰਦ ਕਹਿੰਦੇ ਨੇ ਬ੍ਰਹਮਾ ਦੇ ਪੁੱਤਰ, ਸਨਕ, ਸਨੰਦ, ਸਨਾਤਨ, ਸਨਤ ਕੁਮਾਰ। ਮਹੇਸ਼ ਕਹਿੰਦੇ ਨੇ ਸ਼ਿਵ, ਸਮਾਨਾ ਸਤਿਗੁਰੂ ਆਖਦੇ ਨੇ ਸਮਾਨਾ ਦਾ ਅਰਥ ਜੋ ਵਰਗਿਆਂ ਨੇ, ਸੇਖ ਨਾਗ, ਸੇਖ ਨਾਗ ਨੇ ਸ਼ੇਸ਼ ਨਾਗ ਸੱਪਾਂ ਦਾ ਰਾਜਾ, ਇਸ ਨੇ 1000 ਫਣ ਮਿਥ ਲਏ। ਇਹਨਾਂ ਨਾਲ ਇਹ ਆਪਣੇ ਇਸ਼ਟ ਵਿਸ਼ਨੂੰ ਭਗਵਾਨ ਉੱਤੇ ਛਾਂ ਕਰਦਾ ਹੈ। ਹਰੇਕ ਜੀਵ ਨਾਲ ਨਿਤ ਨਵਾਂ ਨਾਮ ਭਗਵਾਨ ਦਾ ਉਚਾਰਦਾ ਹੈ। ਮਰਮ ਨ ਜਾਣਾ ਭਾਵ ਭੇਤ ਨਹੀਂ ਜਾਣਿਆ। ਹੇ ਪ੍ਰਭੂ, ਬ੍ਰਹਮਾ ਦੇ ਪੁੱਤਰਾਂ ਸਨਕ, ਸਨੰਦ, ਸ਼ਿਵਜੀ ਵਰਗਿਆਂ ਨੇ ਤੇਰਾ ਭੇਦ ਨਹੀਂ ਪਾਇਆ। ਵਿਸ਼ਨੂੰ ਦੇ ਭਗਤ ਸ਼ੇਸ਼ ਨਾਗ ਨੇ ਤੇਰੇ ਦਿਲ ਦਾ ਰਾਜ ਨਹੀਂ ਸਮਝਿਆ। ਕਿਸੇ ਨੇ ਭੇਦ ਨਹੀਂ ਪਾਇਆ। ਇਤਿਹਾਸ 'ਚ ਅਸੀਂ ਜਦੋਂ ਸਾਖੀ ਪੜ੍ਹਦੇ ਹਾਂ, ਭਗਤਾਂ ਦੀ ਸਾਖੀ ਆਉਂਦੀ ਹੈ ਔਰ ਗੁਰਬਾਣੀ ਚ ਲਫ਼ਜ਼ ਆਇਆ ਏ, ਸੇਖ ਨਾਗ ਤੇਰਾ ਮਰਮ ਨਾ ਜਾਣਾ।